ਕਈ ਵਾਰੀ ਬੱਚੇ ਅੰਗਰੇਜ਼ੀ ਲਿਖਣ ਵੇਲੇ, ਬੋਲਣ ਵੇਲੇ ਕਿਸੇ ਸ਼ਬਦ ਦਾ ਸਿਨੋਨਿਮ ਲਾ ਦਿੰਦੇ ਆ, ਇਹ ਸੋਚ ਕੇ ਕਿ ਦੋਵੇਂ ਸ਼ਬਦ ਜਿਹੜੇ ਹੈਗੇ ਇੱਕੋ ਜਿਹੇ ਆ, ਪਰ ਬਾਅਦ ਚ ਹੁੰਦਾ ਕੀ ਆ ਕਿ ਉਹ ਸਿਨੋਨਿਮ ਗਲਤ ਹੋ ਜਾਂਦਾ। ਹੁਣ ਉਹ ਗਲਤ ਕਿਉਂ ਹੁੰਦਾ? ਕਿਉਂਕਿ ਦੋਵੇਂ ਸ਼ਬਦ ਜਿਹੜੇ ਸੀਗੇ ਦੇਖਣ ਸੁਣਨ ਨੂੰ ਇੱਕੋ ਜਿਹੇ ਸੀ, ਪਰ ਉਹਨਾਂ ਦਾ ਮਤਲਬ ਅਲੱਗ-ਅਲੱਗ ਸੀ। ਅੰਗਰੇਜ਼ੀ ਭਾਸ਼ਾ ਦੇ ਵਿੱਚ ਆਪਾਂ ਇਹਨਾਂ ਸ਼ਬਦਾਂ ਨੂੰ Near synonyms ਬੋਲਦੇ ਹਾਂ। Near synonyms ਮਤਲਬ ਜਿਹੜੇ ਸ਼ਬਦ ਦੇਖਣ ਸੁਣਨ ਨੂੰ ਫੀਲ ਵੀ ਉਹਨਾਂ ਦਾ ਇੱਕੋ ਜਿਹਾ ਹੀ ਆ, ਪਰ ਉਹਨਾਂ ਦੇ ਮਤਲਬ ਅਲੱਗ-ਅਲੱਗ ਆ। ਤਾਂ ਅੱਜ ਦੀ ਕਲਾਸ ਦੇ ਵਿੱਚ ਆਪਾਂ ਇਸ ਤਰ੍ਹਾਂ ਦੇ ਪੰਦਰਾਂ ਕਾਮਨ Near synonyms ਕਰਾਂਗੇ, ਜਿਹੜੇ ਆਮ ਤੌਰ ਤੇ ਬੱਚੇ ਜਿਹੜੇ ਹੈਗੇ ਆ ਵਰਤ ਲੈਂਦੇ ਆ, ਪਰ ਬਾਅਦ ਚ ਗਲਤ ਹੋ ਜਾਂਦੇ ਆ, ਰਾਈਟ? ਤਾਂ ਪਹਿਲਾ ਹੈ ਬੈਲੀ, ਬੈਲੀ ਤੇ ਸਟਮਕ। ਹੁਣ ਬੈਲੀ, ਸਟਮਕ ਦੋਵਾਂ ਦਾ ਮਤਲਬ ਪੇਟ ਹੀ ਆ। ਬੈਲੀ ਹੁੰਦਾ ਜਿਹੜਾ ਆਪਾਂ ਨੂੰ ਬਾਹਰੋਂ ਦਿਖ ਰਿਹਾ, ਬਾਹਰੋਂ ਆਪਾਂ ਨੂੰ ਪੇਟ ਕੀ ਦਿਖ ਰਿਹਾ? ਧੁੰਨੀ ਦਿਖ ਰਹੀ ਆ, ਸਿਕਸ ਪੈਕਸ ਦਿਖ ਰਹੇ ਆ ਜਾਂ ਵਾਲ ਦਿਖ ਰਹੇ ਆ, ਬੈਲੀ। ਸਟਮਕ ਹੁੰਦਾ ਅੰਦਰੋਂ ਜੋ ਹੈ ਪੇਟ ਆਪਣਾ। ਜੇ ਆਪਾਂ ਪੇਟ ਨੂੰ ਚੀਰੀਏ, ਜਿਵੇਂ ਡਾਕਟਰ ਚੀਰਦੇ ਆ, ਤਾਂ ਅੰਦਰ ਪੇਟ ਦੇ ਵਿੱਚ ਕੀ ਆ? ਆਪਣੇ ਅੰਤੜੀਆਂ, ਲਿਵਰ, ਬਾਕੀ ਸਾਰੇ ਆਰਗਨ। ਅੰਦਰੋਂ ਜੋ ਪੇਟ ਹੈ ਉਹ ਸਟਮਕ ਆ, ਬਾਹਰੋਂ ਜੋ ਪੇਟ ਹੈ ਉਹ ਬੈਲੀ ਆ, ਠੀਕ? ਬੈਲੀ ਤੇ ਸਟਮਕ ਜਿਹੜੇ ਹੈਗੇ ਆ ਦੇਖਣ ਨੂੰ ਇੱਕੋ ਜਿਹੇ ਆ, ਪਰ ਐਕਚੁਅਲੀ ਇੱਕ ਮੀਨਿੰਗ ਹੈ ਨਹੀਂ ਇਹਨਾਂ ਦਾ, ਠੀਕ? ਸੈਕੰਡ ਹੈ ਹਾਊਸ ਤੇ ਹੋਮ। ਦੇਖੋ, ਹਾਊਸ ਜਿਹੜਾ ਹੈ ਇਹਦਾ ਪੰਜਾਬੀ ਚ ਮਤਲਬ ਹੈ ਮਕਾਨ, ਹੋਮ ਦਾ ਮਤਲਬ ਹੈ ਘਰ। ਮਕਾਨ ਮਤਲਬ ਸਿਰਫ ਬਿਲਡਿੰਗ ਨੂੰ ਕਹਿੰਦੇ ਆਪਾਂ। ਹੋਮ ਹੁੰਦਾ ਜਦੋਂ ਆਪਣਾ ਮਕਾਨ ਦੇ ਨਾਲ ਇਮੋਸ਼ਨਲ ਕਨੈਕਸ਼ਨ ਹੋਵੇ, ਮਕਾਨ 'ਚ ਰਹਿਣ ਵਾਲੇ ਲੋਕਾਂ ਦੇ ਨਾਲ ਆਪਣਾ ਇਮੋਸ਼ਨਲ ਕਨੈਕਸ਼ਨ ਹੋਵੇ, ਉਹ ਆਪਣਾ ਫਿਰ ਘਰ ਬਣ ਜਾਂਦਾ ਹੁੰਦਾ, ਠੀਕ ਹੈ? ਮੰਨ ਕੇ ਚੱਲੋ ਜਿਵੇਂ ਹੁਣ ਤੁਸੀਂ ਕਿਤੇ ਬਾਹਰ ਦਸ ਪੰਦਰਾਂ ਦਿਨ ਲਾ ਕੇ ਆਏ, ਤੁਸੀਂ ਕਹਿੰਦੇ ਆ ਕਿ ਯਾਰ ਘਰੇ ਆ ਕੇ ਸਕੂਨ ਹੁੰਦਾ। ਬੇਸਿਕਲੀ ਘਰੇ ਆ ਕੇ ਮਤਲਬ ਜਿਹੜੇ ਘਰੇ ਤੁਹਾਡਾ ਇਮੋਸ਼ਨਲ ਕਨੈਕਸ਼ਨ ਹੈ, ਜਿਸ ਘਰ ਦੇ ਲੋਕਾਂ ਨਾਲ ਤੁਹਾਡਾ ਇਮੋਸ਼ਨਲ ਕਨੈਕਸ਼ਨ ਹੈ, ਉੱਥੇ ਆ ਕੇ ਤੁਹਾਨੂੰ ਸਕੂਨ ਮਿਲਦਾ। ਮਕਾਨ ਦੇ ਨਾਲ ਸਕੂਨ ਨਹੀਂ ਹੈ ਤੁਹਾਨੂੰ, ਘਰ ਦੇ ਨਾਲ ਸਕੂਨ ਹੈ। ਹਾਊਸ ਮਤਲਬ ਮਕਾਨ, ਘਰ ਮਤਲਬ ਹੋਮ, ਠੀਕ ਹੈ? ਆਮ ਤੌਰ ਤੇ ਘਰਾਂ ਦੇ ਬਾਹਰ ਜਿਹੜਾ ਹੈ ਹਾਊਸ ਨੰਬਰ ਲਿਖਿਆ ਹੁੰਦਾ, ਮਕਾਨ ਨੰਬਰ ਲਿਖਿਆ ਹੁੰਦਾ, ਘਰ ਨੰਬਰ ਨਹੀਂ ਹੁੰਦਾ, ਹੋਮ ਨੰਬਰ ਨਹੀਂ ਹੁੰਦਾ, ਠੀਕ? ਨੈਕਸਟ ਹੈ ਐਡਵਾਈਸ ਤੇ ਸਜੈਸ਼ਨ। ਐਡਵਾਈਸ ਤੇ ਸਜੈਸ਼ਨ ਆਮ ਤੌਰ ਤੇ ਬੱਚੇ ਗਲਤ ਕਰਦੇ ਆ।
ਐਡਵਾਈਸ ਤੇ ਸੁਜੈਸ਼ਨ ਜਿਹੜਾ ਹੈ, ਐਡਵਾਈਸ ਦਾ ਮਤਲਬ ਹੈ ਸਲਾਹ, ਸੁਜੈਸ਼ਨ ਦਾ ਮਤਲਬ ਹੈ ਮਸ਼ਵਰਾ। ਲਗਭਗ ਸੇਮ ਹੀ ਲੱਗਦੇ ਆ, ਪਰ ਫਰਕ ਕੀ ਆ? ਐਡਵਾਈਸ ਨੂੰ ਮੰਨਣਾ ਜ਼ਰੂਰੀ ਹੁੰਦਾ, ਸੁਜੈਸ਼ਨ ਨੂੰ ਮੰਨਣਾ ਜ਼ਰੂਰੀ ਨਹੀਂ ਹੈ। ਜਿਵੇਂ ਡਾਕਟਰ ਹੈ, ਤੁਸੀਂ ਕੋਈ ਮਰੀਜ਼ ਜਿਹੜਾ ਹੈ ਡਾਕਟਰ ਕੋਲੇ ਜਾਂਦਾ ਤਾਂ ਡਾਕਟਰ ਉਹਨੂੰ ਐਡਵਾਈਸ ਦਿੰਦਾ ਹੁੰਦਾ ਕਿ ਸੱਤ ਅੱਠ ਦਿਨ ਜਾਂ ਹਫ਼ਤਾ ਜਿਹੜਾ ਹੈ ਬੈੱਡ ਰੈਸਟ ਲੈ, ਆਹ ਖੁਰਾਕ ਖਾ, ਆਹ ਕੰਮ ਨਾ ਕਰ। ਤਾਂ ਉਹ ਮੰਨਣਾ ਜ਼ਰੂਰੀ ਆ, ਕਿਉਂਕਿ ਜੇ ਨਾ ਮੰਨੂਗਾ ਪੇਸ਼ੈਂਟ ਤਾਂ ਪੇਸ਼ੈਂਟ ਨੇ ਠੀਕ ਨਹੀਂ ਹੋਣਾ। ਐਡਵਾਈਸ ਨੂੰ ਮੰਨਣਾ ਜ਼ਰੂਰੀ ਹੁੰਦਾ, ਸੁਜੈਸ਼ਨ ਨੂੰ ਮੰਨਣਾ ਜ਼ਰੂਰੀ ਨਹੀਂ ਹੈ। ਜਿਵੇਂ ਮੰਨ ਕੇ ਚੱਲੋ ਤੁਸੀਂ ਕਿਸੇ ਟ੍ਰਿਪ ਤੇ ਚੱਲੇ ਆ, ਗਰਮੀਆਂ ਦਾ ਮੌਸਮ ਆ, ਤਾਂ ਆਪਾਂ ਫੇਰ ਵੀ ਆਪਾਂ ਸੁਜੈਸ਼ਨ ਦੇ ਤੌਰ ਤੇ ਕਹਿੰਦੇ ਆ ਕਿ ਯਾਰ ਇੱਕ ਅੱਧਾ ਗਰਮ ਕੱਪੜਾ ਵੀ ਚੱਕ ਲਿਓ, ਕੋਈ ਪਤਾ ਨਹੀਂ ਹੁੰਦਾ ਮੀਂਹ ਕਣੀ ਜਾਂ ਮੌਸਮ ਠੰਡਾ ਹੋ ਜੇ। ਵੀ ਜੇ ਨਾ ਵੀ ਚੱਕੋਗੇ ਤਾਂ ਵੀ ਸਰ ਜੂਗਾ, ਠੀਕ ਹੈ, ਚੱਕ ਲਓਗੇ ਤਾਂ ਠੀਕ ਹੈ। ਐਡਵਾਈਸ ਨੂੰ ਮੰਨਣਾ ਜ਼ਰੂਰੀ ਹੈ, ਸੁਜੈਸ਼ਨ ਨੂੰ ਮੰਨਣਾ ਇੰਨਾ ਜ਼ਰੂਰੀ ਨਹੀਂ ਹੈ। ਠੀਕ ਹੈ, ਡਿਫਰੈਂਸ ਹੈ ਦੋਵਾਂ ਦੇ ਵਿੱਚ। ਫੋਰਥ ਹੈ ਹੀਅਰ ਤੇ ਲਿਸਨ, ਇਹ ਵੀ ਬੜਾ ਕਾਮਨ ਆ। ਹੀਅਰ ਹੁੰਦਾ ਜਦੋਂ ਆਵਾਜ਼ ਆਪਣੇ ਕੰਨਾਂ ਦੇ ਵਿੱਚ ਆਟੋਮੈਟਿਕਲੀ ਆਪ ਹੀ ਪੈਂਦੀ ਹੋਵੇ। ਲਿਸਨ ਹੁੰਦਾ ਜਦੋਂ ਤੁਸੀਂ ਸੁਣਨ ਦੀ ਕੋਸ਼ਿਸ਼ ਕਰਦੇ ਹੋ। ਠੀਕ ਹੈ, ਮੰਨ ਕੇ ਚੱਲੋ ਨਾਲ ਦੇ ਕਮਰੇ ਦੇ ਵਿੱਚ ਉੱਚੀ ਉੱਚੀ ਲੋਕ ਬੈਠੇ ਬੋਲੀ ਜਾਂਦੇ ਆ, ਉਹਨਾਂ ਦੀਆਂ ਆਵਾਜ਼ਾਂ ਮੇਰੇ ਕੰਨਾਂ ਤੱਕ ਆਟੋਮੈਟਿਕਲੀ ਸਹਿ ਸੁਭਾਈ ਆਪ ਹੀ ਕੰਨਾਂ 'ਚ ਪਈ ਜਾਂਦੀਆਂ, ਤਾਂ ਇਹਦਾ ਮਤਲਬ I am hearing them. ਠੀਕ ਹੈ, ਮੈਂ ਹੀਅਰ ਕਰ ਰਿਹਾ। ਹੁਣ ਜੇ ਮੈਂ ਉਹਨਾਂ ਦੀ ਆਵਾਜ਼ ਘੱਟ ਆ, ਮੈਂ ਇਸ ਤਰ੍ਹਾਂ ਕੰਨ ਲਾ ਕੇ ਸੁਣਾਂ, ਮਤਲਬ ਕੋਸ਼ਿਸ਼ ਕਰਾਂ ਕਿ ਸੁਣਾਂ ਕੀ ਬੋਲਦੇ ਆ, ਫਿਰ ਇਹ ਲਿਸਨ ਹੈ। ਠੀਕ ਹੈ, ਹੀਅਰ ਜਦੋਂ ਆਵਾਜ਼ ਸਹਿ ਸੁਭਾਅ ਕੰਨਾਂ 'ਚ ਪਵੇ, ਲਿਸਨ ਜਦੋਂ ਤੁਸੀਂ ਕੋਸ਼ਿਸ਼ ਕਰਦੇ ਹੋ ਕਿਸੇ ਨੂੰ ਸੁਣਨ ਦੀ। ਠੀਕ ਹੈ, ਇੰਟੈਂਸ਼ਨਲ ਹੁੰਦਾ ਹੀਅਰ। ਫਿਫਥ ਹੈ ਜੌਬ ਤੇ ਵਰਕ। ਜੌਬ ਤੇ ਵਰਕ ਦੇ ਵਿੱਚ ਥੋੜਾ ਜਿਹਾ ਫਰਕ ਹੈ। ਜੌਬ ਹੁੰਦਾ ਕਿ ਤੁਸੀਂ ਕਿਸੇ ਕੰਪਨੀ ਦੇ ਵਿੱਚ, ਕਿਸੇ ਸੰਸਥਾ ਦੇ ਵਿੱਚ ਕਿਹੜੀ ਪੋਜੀਸ਼ਨ ਤੇ ਹੋ, ਉਹਨੂੰ ਜੌਬ ਕਹਿੰਦੇ ਹੋ। ਜਿਵੇਂ ਤੁਸੀਂ ਕਿਸੇ ਕਾਲਜ ਦੇ ਵਿੱਚ ਪ੍ਰੋਫੈਸਰ ਆ ਤਾਂ ਇਹਦਾ ਮਤਲਬ ਤੁਹਾਡੀ ਪ੍ਰੋਫੈਸਰ ਦੀ ਜੌਬ ਆ। ਤੁਸੀਂ ਅਗਰ ਤੁਹਾਡੀ ਪੋਜੀਸ਼ਨ ਜਿਹੜੀ ਹੈ ਪ੍ਰਿੰਸੀਪਲ ਦੀ ਹੈ, ਇਹਦਾ ਮਤਲਬ ਤੁਹਾਡੀ ਪ੍ਰਿੰਸੀਪਲ ਦੀ ਜੌਬ ਆ। ਠੀਕ ਹੈ, ਔਰ ਜੌਬ ਦੇ ਵਿੱਚ ਤੁਹਾਨੂੰ ਅਥਾਰਟੀ ਵੀ ਹੁੰਦੀ ਆ ਕੋਈ ਨਾ ਕੋਈ ਫੈਸਲਾ ਲੈਣ ਦੀ। ਵਰਕ ਦੇ ਵਿੱਚ ਜਿਹੜਾ ਹੈ ਤੁਹਾਨੂੰ ਕੋਈ ਅਥਾਰਟੀ ਨਹੀਂ ਹੈ, ਤੁਹਾਡੀ ਕੋਈ ਪੋਜੀਸ਼ਨ ਨਹੀਂ ਹੈ। ਠੀਕ ਹੈ, ਮੰਨ ਕੇ ਚਲੋ ਕਾਲਜ ਦੇ ਵਿੱਚ ਪ੍ਰਿੰਸੀਪਲ ਹੈ, ਲੈਕਚਰਰ ਹੈ, ਲਾਇਬ੍ਰੇਰੀਅਨ ਹੈ, ਇਹ ਆਪਦੇ ਹਿਸਾਬ ਨਾਲ ਜਿਹੜਾ ਹੈ ਸਿਸਟਮ ਬਦਲ ਸਕਦੇ ਆ, ਰੂਲਸ ਰੈਗੂਲੇਸ਼ਨ ਥੋੜੇ ਬਹੁਤੇ ਬਣਾ ਸਕਦੇ ਆ, ਇਹਨਾਂ ਕੋਲੇ ਅਥਾਰਟੀ ਹੈ, ਜੌਬ ਹੈ। ਉਸੇ ਕਾਲਜ ਦੇ ਵਿੱਚ ਵਰਕਰ ਵੀ ਹੁੰਦੇ ਆ, ਸਾਫ਼ ਸਫਾਈ ਵਾਲੇ, ਚਾਹ ਪਾਣੀ ਵਾਲੇ, ਝਾੜੂ ਪੋਚੇ ਵਾਲੇ, ਹਨਾ। ਉਹਨਾਂ ਦੀ ਸਿਰਫ ਜਿਹੜਾ ਹੈ ਉਹਨਾਂ ਦਾ ਵਰਕ ਹੈ, ਉਹਨਾਂ ਕੋਲੇ ਕੋਈ ਅਥਾਰਟੀ ਨਹੀਂ ਹੈ, ਕੋਈ ਪੋਜੀਸ਼ਨ ਨਹੀਂ ਹੈ। ਠੀਕ, ਜੌਬ ਤੇ ਵਰਕ ਦੇ ਵਿੱਚ ਡਿਫਰੈਂਸ ਹੈ। ਸਿਕਸਥ ਹੈ ਟੀਚ ਤੇ ਟ੍ਰੇਨ। ਦੇਖੋ, ਟੀਚ ਤੇ ਟ੍ਰੇਨ ਆਮ ਹੀ ਸ਼ਬਦ ਜਿਹੜੇ ਹੈਗੇ ਵਰਤੇ ਜਾਂਦੇ ਆ।
ਟੀਚ ਹੁੰਦਾ ਸਿਰਫ ਕਿਤਾਬੀ ਪੜ੍ਹਾਈ, ਟ੍ਰੇਨ ਹੁੰਦਾ ਉਸ ਪੜ੍ਹਾਈ ਨੂੰ ਪ੍ਰੈਕਟੀਕਲ ਰੂਪ ਦੇ ਵਿੱਚ ਸਿੱਖਣਾ, ਠੀਕ ਹੈ। ਮੰਨ ਕੇ ਚੱਲੋ ਜਿਵੇਂ ਤੁਸੀਂ ਡਿਪਲੋਮਾ ਕਰਦੇ ਆ, I T I ਕਰਦੇ ਆ, ਕਿਸੇ ਵੀ ਫੀਲਡ ਦੇ ਵਿੱਚ, ਮਕੈਨੀਕਲ ਚ ਲਾ ਲਓ, ਕਾਲਜ ਦੇ ਵਿੱਚ ਜਿਹੜੇ ਤੁਸੀਂ ਪੜ੍ਹਾਈ ਕਰੋਗੇ ਉਹ ਟੀਚ ਹੈ, ਠੀਕ ਹੈ। ਤੁਹਾਨੂੰ ਟੀਚਰ ਜਿਹੜੇ ਹੈ ਟੀਚ ਕਰਦੇ ਆ, ਤੁਹਾਨੂੰ ਕਿਤਾਬੀ ਪੜ੍ਹਾਈ ਦੱਸਦੇ ਆ। ਹੁਣ ਕਾਲਜ ਜਦੋਂ ਡਿਪਲੋਮਾ ਖਤਮ ਹੋਣ ਵਾਲਾ ਹੁੰਦਾ ਤਾਂ ਆਪਣੀ ਟ੍ਰੇਨਿੰਗ ਲੱਗਦੀ ਹੁੰਦੀ ਆ ਕੰਪਨੀਆਂ ਦੇ ਵਿੱਚ। ਤਾਂ ਕੰਪਨੀ 'ਚ ਟ੍ਰੇਨਿੰਗ 'ਚ ਹੁੰਦਾ ਕੀ ਆ ਕਿ ਤੁਹਾਨੂੰ ਪ੍ਰੈਕਟੀਕਲ ਨੌਲੇਜ ਦਿੱਤੀ ਜਾਂਦੀ ਹੈ ਕਿ ਇਹਨੂੰ ਪ੍ਰੈਕਟੀਕਲੀ ਕਰਨਾ ਕਿਵੇਂ ਆ ਕੰਮ ਨੂੰ, ਠੀਕ ਹੈ। ਟੀਚ ਜਿਹੜਾ ਹੈ ਥਿਓਰੈਟੀਕਲ ਐਜੂਕੇਸ਼ਨ, ਮਤਲਬ ਸਿਰਫ ਕਿਤਾਬੀ ਪੜ੍ਹਾਈ। ਟ੍ਰੇਨ ਜਿਹੜਾ ਹੈ ਪ੍ਰੈਕਟੀਕਲ ਨੌਲੇਜ ਹੈ ਕਿਸੇ ਚੀਜ਼ ਦੀ, ਕਿ ਕਿਸੇ ਚੀਜ਼ ਨੂੰ, ਉਹ ਕਿਤਾਬੀ ਨੌਲੇਜ ਨੂੰ ਪ੍ਰੈਕਟੀਕਲ ਰੂਪ 'ਚ ਵਰਤਣਾ ਕਿਵੇਂ ਆਪਾਂ, ਠੀਕ। ਸੈਵਨਥ ਹੈ ਅਲੋਨ ਤੇ ਲੋਨਲੀ। ਅਲੋਨ ਮਤਲਬ ਇਕੱਲਾ, ਜਦੋਂ ਬੰਦੇ ਦੇ ਆਸੇ-ਪਾਸੇ ਕੋਈ ਹੋਵੇ ਨਾ, ਜਿਵੇਂ ਮੰਨ ਕੇ ਚੱਲੋ ਮੈਂ ਇਸ ਵੇਲੇ ਜਮਾਂ ਇਕੱਲਾ ਘਰੇ, ਮਤਲਬ ਮੇਰੇ ਫੈਮਿਲੀ ਮੈਂਬਰ ਘਰੇ ਹੈ ਨਹੀਂ ਗੇ, ਅਲੋਨ। ਲੋਨਲੀ ਹੁੰਦਾ ਜਦੋਂ ਬੰਦਾ ਇਕੱਲਾ ਰਹਿ ਜੇ, ਜਦੋਂ ਇਕੱਲਾ ਮਹਿਸੂਸ ਕਰੇ, ਉਦਾਸ ਹੋਵੇ, ਜਦੋਂ ਉਹਨੂੰ ਫੀਲ ਹੋਵੇ ਕਿ ਮੈਂ ਇਕੱਲਾ ਰਹਿ ਗਿਆ, ਮੇਰੇ ਨਾਲੋਂ ਸਾਰੇ ਲੋਕ ਟੁੱਟ ਗਏ ਆ, ਮੇਰਾ ਲੋਕ ਸਾਥ ਛੱਡ ਗਿਆ, ਉਹ ਹੁੰਦਾ ਲੋਨਲੀ, ਠੀਕ ਹੈ। ਹੁਣ ਜੇ ਮੈਂ ਇਕੱਲਾ ਹੀ ਘਰੇ ਰਹਿ ਰਿਹਾ ਪਰ ਮੈਂ ਖੁਸ਼ ਹਾਂ, ਮੇਰਾ ਚਿੱਤ ਠੀਕ ਆ, ਮੂਡ ਠੀਕ ਆ, ਇਹਦਾ ਮਤਲਬ ਮੈਂ ਸਿਰਫ ਅਲੋਨ ਆ। ਜੇ ਮੇਰੇ ਘਰੇ ਦਸ ਜਣੇ ਹੈਗੇ ਆ, ਮੇਰੀ ਕਿਸੇ ਨਾਲ ਬਣਦੀ ਨਹੀਂ, ਮੇਰਾ ਕੋਈ ਖਿਆਲ ਨਹੀਂ ਰੱਖਦਾ, ਪਿਆਰ ਨਹੀਂ ਕਰਦਾ, ਇਹਦਾ ਮਤਲਬ ਮੈਂ ਲੋਨਲੀ ਮਹਿਸੂਸ ਕਰ ਰਿਹਾ ਘਰੇ, ਠੀਕ ਹੈ, ਇਕੱਲਾ ਮਹਿਸੂਸ ਕਰ ਰਿਹਾ, ਠੀਕ ਹੈ। ਲੋਨਲੀ ਮਤਲਬ ਬੇਸਿਕਲੀ ਜਿਹੜਾ ਇਕੱਲਾ ਰਹਿ ਜੇ ਜਾਂ ਇਕੱਲਾਪਨ ਫੀਲ ਕਰੇ ਬੰਦਾ, ਅਲੋਨ ਹੁੰਦਾ ਇਕੱਲਾ, ਠੀਕ। ਏਟਥ ਹੈ ਪ੍ਰਾਈਸ ਤੇ ਕਾਸਟ। ਇਹ ਵੀ ਇੰਟਰਸਟਿੰਗ ਆ, ਆਮ ਤੌਰ ਤੇ ਲੋਕ ਇਹ 'ਚ ਬੜਾ ਕਨਫਿਊਜ਼ ਹੁੰਦੇ ਆ। ਪ੍ਰਾਈਸ ਹੁੰਦਾ ਕਿ ਤੁਸੀਂ ਚੀਜ਼ ਵੇਚਣੀ ਕਿਹੜੇ ਰੇਟ ਤੇ ਆ, ਕਾਸਟ ਹੁੰਦਾ ਤੁਸੀਂ ਚੀਜ਼ ਖਰੀਦਣੀ ਕਿਹੜੇ ਰੇਟ ਤੇ ਆ, ਠੀਕ ਹੈ। ਮੰਨ ਕੇ ਚੱਲੋ ਕਿਸੇ ਕੰਪਨੀ ਨੇ ਕਾਰ ਬਣਾਈ ਆ, ਉਹਨੂੰ ਕੰਪਨੀ ਨੇ ਕਾਰ ਨੂੰ ਬਣਾਉਣ ਦਾ ਖਰਚਾ ਇੱਕ ਲੱਖ ਆਇਆ, ਤਾਂ ਕੰਪਨੀ ਨੂੰ ਬੇਸਿਕਲੀ ਕਾਰ ਦੀ ਕਾਸਟ ਪਈ ਹੈ ਇੱਕ ਲੱਖ। ਹੁਣ ਉਹ ਕੰਪਨੀ ਨੇ ਅੱਗੇ ਜਿਹੜਾ ਹੈ ਉਹਨੂੰ ਵੇਚਣ ਵਾਸਤੇ ਪ੍ਰਾਈਸ ਲਾਇਆ ਉਹਦਾ ਚਾਰ ਲੱਖ, ਮੰਨ ਕੇ ਚੱਲੋ, ਤਾਂ ਬੇਸਿਕਲੀ ਕੰਪਨੀ ਨੇ ਉਹਦਾ ਪ੍ਰਾਈਸ ਰੱਖਿਆ ਚਾਰ ਲੱਖ। ਤਾਂ ਜਿਹੜਾ ਕਸਟਮਰ ਹੈ ਜਿਹਨੇ ਗੱਡੀ ਖਰੀਦੀ, ਉਹਨੇ ਚਾਰ ਲੱਖ ਦੀ ਖਰੀਦੀ, ਤਾਂ ਕਸਟਮਰ ਨੂੰ ਕਾਸਟ ਪੈ ਗਈ ਚਾਰ ਲੱਖ, ਠੀਕ ਹੈ। ਪ੍ਰਾਈਸ ਜਿਹੜੀ ਚੀਜ਼ ਤੇ, ਜਿਹੜੇ ਰੇਟ ਤੇ ਤੁਸੀਂ ਕੋਈ ਚੀਜ਼ ਵੇਚਦੇ ਆ, ਕਾਸਟ ਜਿਹੜੇ ਰੇਟ ਤੇ ਕੋਈ ਚੀਜ਼ ਤੁਸੀਂ ਖਰੀਦਦੇ ਆ ਜਾਂ ਬਣਾਉਂਦੇ ਆ, ਠੀਕ ਹੈ, ਜਾਂ ਕਿਸੇ ਚੀਜ਼ ਦਾ ਜਿਹੜਾ ਹੈ ਤੁਹਾਨੂੰ ਕਾਸਟ ਬਣਾਉਣ ਦਾ ਕਿੰਨਾ ਖਰਚਾ ਪੈਂਦਾ, ਉਹਨੂੰ ਕਾਸਟ ਕਹਿੰਦੇ ਆਪਾਂ, ਠੀਕ ਹੈ। ਏਟਥ ਸੀਗਾ ਪ੍ਰਾਈਸ ਤੇ ਕਾਸਟ, ਇਹਨੂੰ ਸੰਭਾਲ ਕੇ ਵਰਤਿਆ ਕਰੋ। ਨਾਈਨਥ ਹੈ ਸਾਇਲੈਂਟ ਤੇ ਕੁਆਇਟ। ਸਾਇਲੈਂਟ ਹੁੰਦਾ ਜਦੋਂ ਰੌਲਾ ਬਿਲਕੁਲ ਵੀ ਨਾ ਹੋਵੇ, ਕੁਆਇਟ ਹੋਵੇ, ਕੁਆਇਟ ਉਦੋਂ ਹੁੰਦਾ ਜਦੋਂ ਰੌਲਾ ਬਹੁਤ ਘੱਟ ਹੋਵੇ, ਡਿਸਟਰਬ ਨਾ ਕਰਦਾ ਹੋਵੇ। ਮੰਨ ਕੇ ਚੱਲੋ ਕਲਾਸ ਹੈ, ਕਲਾਸ ਦੇ ਵਿੱਚ ਬੱਚੇ ਬੋਲੀ ਜਾਂਦੇ ਆ, ਟੀਚਰ ਗੁੱਸੇ ਨਾਲ ਉਹਨਾਂ ਨੂੰ ਚੁੱਪ ਹੋਣ ਵਾਸਤੇ ਕਹਿੰਦਾ, ਹਨਾ। ਜੇ ਤਾਂ ਕਲਾਸ ਜਮਾਂ ਹੀ ਚੁੱਪ ਕਰ ਗਈ, ਕੋਈ ਆਵਾਜ਼ ਨਹੀਂ ਆ ਰਹੀ, ਫਿਰ ਤਾਂ ਮਤਲਬ ਹੈ ਕਿ ਕਲਾਸ ਸਾਇਲੈਂਟ ਹੈ, ਬੱਚੇ ਸਾਇਲੈਂਟ ਹੋ ਗਏ। ਜੇ ਹੁਣ ਬੱਚੇ ਜਮਾਂ ਬੋਲਣੋਂ ਨਹੀਂ ਹਟੇ, ਪਰ ਘੁਸਰ ਮੁਸਰ ਜਿਹੀ ਰਹਿ ਗਈ ਉਹਨਾਂ ਦੀ ਆਵਾਜ਼, ਬਹੁਤ ਘੱਟ ਗਈ, ਟੀਚਰ ਨੂੰ ਪਰੇਸ਼ਾਨੀ ਹੋਣੋਂ ਹਟ ਗਈ ਉਹਨਾਂ ਦੀ ਆਵਾਜ਼ ਤੋਂ, ਫਿਰ ਇਹਦਾ ਮਤਲਬ ਹੈ ਕਿ ਬੱਚੇ ਕੁਆਇਟ ਹੋ ਗਏ, ਕਲਾਸ ਕੁਆਇਟ ਹੋ ਗਈ। ਠੀਕ ਹੈ। ਟੈਂਥ ਹੈ ਬਿਗ ਤੇ ਲਾਰਜ। ਆਹ ਬਹੁਤ ਕਾਮਨ ਆ, ਬਹੁਤ ਲੋਕ ਇਹਨੂੰ ਇੱਕੋ ਜਿਹਾ ਮੰਨ ਕੇ, ਸਿਨੋਨਿਮ ਮੰਨ ਕੇ ਲਾ ਦਿੰਦੇ ਆ। ਬਿਗ ਤੇ ਲਾਰਜ ਦੇ ਵਿੱਚ ਫਰਕ ਆ। ਬਿਗ ਜਿਹੜਾ ਹੁੰਦਾ ਆਮ ਨਾਲੋਂ ਵੱਡਾ, ਲਾਰਜ ਹੁੰਦਾ ਬਹੁਤ ਵੱਡਾ। ਜਿਵੇਂ ਮੰਨ ਕੇ ਚੱਲੋ ਐਵਰੇਜ ਬੰਦੇ ਦਾ ਜਿਹੜਾ ਹੈ weight ਆਪਣਾ ਇੰਡੀਅਨ ਲੋਕਾਂ ਦਾ ਜਾਂ ਪੰਜਾਬੀ ਲੋਕਾਂ ਦਾ ਐਵਰੇਜ ਆਪਣਾ weight ਪੈਂਹਠ ਸੱਤਰ ਕਿਲੋ ਹੁੰਦਾ, ਹਨਾ। ਜਿਵੇਂ ਮੇਰਾ ਇੱਕ ਐਵਰੇਜ weight ਹੈ, ਠੀਕ ਆ, ਮੈਂ ਸੱਠ ਕੁ ਕਿਲੋ ਦਾ, ਐਵਰੇਜ ਪੈਂਹਠ ਸੱਤਰ ਆ। ਜੇ ਹੁਣ ਕੋਈ ਬੰਦਾ ਅੱਸੀ ਪਚਾਸੀ ਕਿਲੋ ਦਾ ਹੋਵੇ, ਨੱਬੇ ਕਿਲੋ ਦਾ ਹੋਵੇ, ਐਵਰੇਜ ਨਾਲੋਂ ਵੱਡਾ, ਫਿਰ ਆਪਾਂ ਕਹਿੰਦੇ ਕਿ ਹੀ is big, ਕਿ ਕਾਫੀ ਵੱਡਾ। ਜੇ ਹੁਣ ਕੋਈ ਬੰਦਾ ਸਵਾ ਕੁਇੰਟਲ ਦਾ ਖੜਾ ਹੋਵੇ ਉੱਥੇ, ਮਤਲਬ ਆਮ ਨਾਲੋਂ ਬਹੁਤ ਜ਼ਿਆਦਾ ਵੱਡਾ, ਠੀਕ ਹੈ, ਫਿਰ ਉਹ ਇਹਦਾ ਮਤਲਬ ਹੈ ਲਾਰਜ ਹੈ। ਠੀਕ ਹੈ। ਐਵਰੇਜ ਨਾਲੋਂ ਵੱਡਾ ਅੱਸੀ ਪਚਾਸੀ ਕਿਲੋ ਦਾ ਬੰਦਾ ਜਿਹੜਾ ਹੈ, ਨੱਬੇ ਕਿਲੋ ਦਾ ਬੰਦਾ ਬਿਗ ਹੈ, ਕੁਇੰਟਲ ਸਵਾ ਕੁਇੰਟਲ ਦਾ ਬੰਦਾ ਲਾਰਜ ਹੈ। ਠੀਕ ਹੈ। ਇਲੈਵਨਥ, ਇਹ ਬੜੇ ਕਾਮਨ ਆ, ਬਹੁਤ ਲੋਕ ਜਿਹੜੇ ਹੈਗੇ ਇਹਨੂੰ ਗਲਤ ਵਰਤਦੇ ਆ, ਫੇਮਸ ਤੇ ਪਪੂਲਰ। ਇਹਨੂੰ ਕਲੀਅਰਲੀ ਅੱਜ ਚੰਗੀ ਤਰ੍ਹਾਂ ਜਿਹੜਾ ਹੈ ਸਮਝ ਲਓ। ਫੇਮਸ ਉਹ ਹੁੰਦਾ ਜਿਹਨੂੰ ਬਹੁਤ ਸਾਰੇ ਲੋਕ ਜਾਣਦੇ ਹੋਣ, ਪਪੂਲਰ ਉਹ ਹੁੰਦਾ ਜਿਹਨੂੰ ਬਹੁਤ ਸਾਰੇ ਲੋਕ ਜਾਣਦੇ ਵੀ ਹੋਣ ਤੇ ਪਿਆਰ ਵੀ ਕਰਦੇ ਹੋਣ। ਜਿਵੇਂ ਮੰਨ ਕੇ ਚੱਲੋ ਟੈਰਰਿਸਟ ਸੀਗਾ ਉਸਾਮਾ ਬਿਨ ਲਾਦੇਨ, ਸਾਰੀ ਦੁਨੀਆ ਜਾਣਦੀ ਆ ਉਹਨੂੰ, ਪਰ ਉਹਨੂੰ ਪਿਆਰ ਕੋਈ ਨਹੀਂ ਕਰਦਾ, ਉਹ ਫੇਮਸ ਆ। ਠੀਕ ਹੈ, ਜਾਣਦੇ ਸਾਰੀ ਦੁਨੀਆ ਉਹਨੂੰ, ਪਰ ਉਹਨੂੰ ਪਿਆਰ ਕੋਈ ਨਹੀਂ ਕਰਦਾ, ਇਹਦਾ ਮਤਲਬ ਉਹ ਫੇਮਸ ਹੈ। ਹੁਣ ਮੰਨ ਕੇ ਚੱਲੋ ਜਿਵੇਂ ਖਿਡਾਰੀ ਹੁੰਦੇ ਆ, ਸੈਲੈਬ੍ਰਿਟੀਜ਼ ਹੁੰਦੇ ਆ, ਜਿਵੇਂ ਸਲਮਾਨ ਖਾਨ, ਸ਼ਾਹਰੁਖ ਖਾਨ, ਸਚਿਨ ਤੇਂਦੁਲਕਰ, ਵਿਰਾਟ ਕੋਹਲੀ, ਇਹਨਾਂ ਨੂੰ ਲੋਕ ਜਾਣਦੇ ਵੀ ਆ ਤੇ ਪਿਆਰ ਵੀ ਬਹੁਤ ਕਰਦੇ ਆ। ਠੀਕ ਹੈ, ਲੋਕ ਇਹਨਾਂ ਨੂੰ ਜਨਮ ਦਿਨ ਤੇ ਵਧਾਈਆਂ ਭੇਜਦੇ ਆ, ਦੁੱਖ ਸੁੱਖ ਦੇ ਵਿੱਚ ਇਹਨਾਂ ਨੂੰ ਜਿਹੜਾ ਹੈ ਲੋਕ ਇਹਨਾਂ ਦੇ ਨਾਲ ਖੜ੍ਹਦੇ ਆ। ਠੀਕ, ਪਪੂਲਰ ਮਤਲਬ ਜਿਹਨੂੰ ਲੋਕ ਪਸੰਦ ਵੀ ਕਰਦੇ ਹੋਣ, ਜਾਣਦੇ ਵੀ ਹੋਣ। ਫੇਮਸ ਮਤਲਬ ਸਿਰਫ ਜਿਹਨੂੰ ਜਾਣਦੇ ਆ, ਪਸੰਦ ਕੋਈ ਖਾਸ ਨਹੀਂ ਕਰਦੇ। ਠੀਕ, ਇਲੈਵਨ ਸੀ ਫੇਮਸ ਤੇ ਪਪੂਲਰ। ਐਂਡ ਤੇ ਫਿਨਿਸ਼, ਇਹ ਵੀ ਬੜਾ ਕਾਮਨ ਆ।
ਐਂਡ ਤੇ ਫਿਨਿਸ਼। ਐਂਡ ਹੁੰਦਾ ਕਿਸੇ ਕੰਮ ਨੂੰ ਜਿਹੜਾ ਹੈ ਪੱਕੇ ਤੌਰ ਤੇ ਬੰਦ ਕਰ ਦੇਣਾ, ਜ਼ਰੂਰੀ ਨਹੀਂ ਹੈ ਕਿ ਉਹ ਕੰਮ ਪੂਰਾ ਹੋਇਆ ਕਿ ਨਹੀਂ ਹੋਇਆ। ਫਿਨਿਸ਼ ਹੁੰਦਾ ਕਿਸੇ ਕੰਮ ਨੂੰ ਪੂਰਾ ਕਰਕੇ ਹੀ ਬੰਦ ਕਰਨਾ, ਠੀਕ ਹੈ। ਮੰਨ ਕੇ ਚੱਲੋ ਸਰਕਾਰ ਨੇ ਕੋਈ ਪ੍ਰੋਜੈਕਟ ਚਲਾਇਆ, ਲੋਕਾਂ ਨੇ ਉਹਦਾ ਵਿਰੋਧ ਕਰਤਾ, ਸਰਕਾਰ ਨੂੰ ਵਿੱਚ ਹੀ ਬੰਦ ਕਰਨਾ ਪੈ ਗਿਆ ਕਿਉਂਕਿ ਲੋਕਾਂ ਨੂੰ ਪਸੰਦ ਨਹੀਂ ਆਇਆ, ਤਾਂ ਇਹਦਾ ਮਤਲਬ ਸਰਕਾਰ ਨੇ ਪ੍ਰੋਜੈਕਟ ਨੂੰ ਐਂਡ ਕਰਤਾ। ਹੁਣ ਜ਼ਰੂਰੀ ਨਹੀਂ ਕਿ ਉਹ ਪ੍ਰੋਜੈਕਟ ਸਿਰੇ ਚੜ੍ਹਿਆ ਸੀ ਕਿ ਨਹੀਂ, ਪ੍ਰੋਜੈਕਟ ਪੂਰਾ ਹੋਇਆ ਸੀ ਕਿ ਨਹੀਂ। ਜੇ ਮੰਨ ਕੇ ਚੱਲੋ ਸਰਕਾਰ ਨੇ ਕੋਈ ਐਸਾ ਪ੍ਰੋਜੈਕਟ ਚਲਾਇਆ ਜਿਹੜਾ ਲੋਕਾਂ ਨੇ ਵਿਰੋਧ ਵੀ ਨਹੀਂ ਕੀਤਾ ਔਰ ਸਰਕਾਰ ਨੇ ਆਪਦਾ ਜਿਹੜਾ ਹੈ ਪ੍ਰੋਜੈਕਟ ਪੂਰਾ ਕਰਕੇ ਬੰਦ ਕੀਤਾ, ਜਿਵੇਂ ਕੋਵਿਡ ਨਾਈਨਟੀਨ ਦੇ ਟੀਕੇ ਲਾਏ ਸੀ, ਸਾਰੇ ਲੋਕਾਂ ਦੇ ਟੀਕੇ ਲੱਗ ਗਏ ਸੀ, ਲਗਭਗ ਲੋਕਾਂ ਨੇ ਕੋਈ ਬਹੁਤਾ ਨਹੀਂ ਵਿਰੋਧ ਕੀਤਾ, ਠੀਕ ਹੈ। ਤਾਂ ਇਹਦਾ ਮਤਲਬ ਉਹ ਸਰਕਾਰ ਨੇ ਉਹ ਪ੍ਰੋਜੈਕਟ ਫਿਨਿਸ਼ ਕੀਤਾ। ਐਂਡ ਕੀਤਾ ਮਤਲਬ ਸਰਕਾਰ ਨੇ ਰੋਕਤਾ, ਜ਼ਰੂਰੀ ਨਹੀਂ ਕਿ ਉਹ ਪ੍ਰੋਜੈਕਟ ਪੂਰਾ ਹੋਇਆ ਕਿ ਨਹੀਂ ਹੋਇਆ। ਫਿਨਿਸ਼ ਮਤਲਬ ਪ੍ਰੋਜੈਕਟ ਪੂਰਾ ਕਰਕੇ ਹੀ ਬੰਦ ਕੀਤਾ, ਠੀਕ। ਥਰਟੀਨਥ ਹੈ ਮਿਸਟੇਕ ਤੇ ਐਰਰ। ਮਿਸਟੇਕ ਤੇ ਐਰਰ। ਦੇਖੋ, ਮਿਸਟੇਕ ਜਿਹੜੀ ਹੁੰਦੀ ਆ ਇਹ ਇਨਸਾਨ ਤੋਂ ਹੁੰਦੀ ਆ, ਐਰਰ ਹੁੰਦਾ ਸਿਸਟਮੈਟਿਕ ਜਾਂ ਸਿਸਟਮੈਟਿਕ ਮਤਲਬ ਜਦੋਂ ਸਿਸਟਮ ਦੇ ਵਿੱਚ ਕੋਈ ਜਿਹੜੀ ਹੈਗੀ ਆ ਗਲਤੀ ਹੋਵੇ ਜਾਂ ਕੋਈ ਮਸ਼ੀਨਰੀ ਤੋਂ ਕੋਈ ਗਲਤੀ ਹੋਵੇ, ਠੀਕ ਹੈ। ਆਪਣੇ ਤੋਂ ਕੋਈ ਗਲਤੀ ਹੋ ਜਾਏ ਆਪਾਂ ਮਿਸਟੇਕ ਕਹਿੰਦੇ ਆ। ਜਿਵੇਂ ਹੁਣ ਕੰਪਿਊਟਰ ਦੇ ਵਿੱਚ ਕਈ ਆ ਜਾਂਦੇ ਕਿ ਸੌਫਟਵੇਅਰ ਐਰਰ ਦਿਖਾਉਣ ਲੱਗ ਜਾਂਦਾ, ਇਹਦਾ ਮਤਲਬ ਮਸ਼ੀਨਰੀ ਦੇ ਵਿੱਚ, ਸਿਸਟਮ ਦੇ ਵਿੱਚ ਕੋਈ ਪ੍ਰੋਬਲਮ ਆ, ਉਹਦੇ 'ਚ ਕੋਈ ਗਲਤੀ ਆ, ਤਾਂ ਉਹਨੂੰ ਆਪਾਂ ਐਰਰ ਕਹਿੰਦੇ ਆ। ਮਸ਼ੀਨਰੀ ਦਾ ਮਤਲਬ ਮਸ਼ੀਨਰੀ ਦੀ ਗਲਤੀ ਐਰਰ, ਬੰਦੇ ਦੀ ਗਲਤੀ ਮਿਸਟੇਕ, ਠੀਕ। ਨੈਕਸਟ, ਇਹ ਵੀ ਮੈਂ ਕਈ ਵਾਰੀ ਦੇਖਦਾ ਕਿ ਇਹ ਵੀ ਜਿਹੜਾ ਹੈ ਗਲਤ ਲੱਗਿਆ ਹੁੰਦਾ, ਡਿਸਕਵਰ ਤੇ ਇਨਵੈਂਟ। ਡਿਸਕਵਰ ਹੁੰਦਾ ਕਿਸੇ ਇਸ ਤਰ੍ਹਾਂ ਦੀ ਚੀਜ਼ ਨੂੰ ਜਿਹੜਾ ਹੈ ਖੋਜਣਾ ਜਿਹੜੀ ਆਲਰੇਡੀ ਸੀਗੀ ਧਰਤੀ ਤੇ, ਦੁਨੀਆ 'ਚ ਸੀਗੀ, ਜਿਹੜੀ ਆਲਰੇਡੀ ਐਗਜ਼ਿਸਟ ਕਰਦੀ ਸੀ। ਇਨਵੈਂਟ ਹੁੰਦਾ ਕੋਈ ਇਸ ਤਰ੍ਹਾਂ ਦੀ ਚੀਜ਼ ਬਣਾ ਦੇਣੀ ਜਿਹੜੀ ਬਿਲਕੁਲ ਹੀ ਨਵੀਂ ਸੀ, ਧਰਤੀ ਤੇ ਹੈ ਹੀ ਨਹੀਂ ਸੀ, ਠੀਕ ਹੈ। ਮੰਨ ਕੇ ਚੱਲੋ ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਕੋਲੰਬਸ ਨੇ ਜਿਹੜਾ ਹੈ ਅਮਰੀਕਾ ਦੀ ਖੋਜ ਕੀਤੀ, ਹੈ ਨਾ, ਤਾਂ ਉਹ ਜਿਹੜਾ ਹੈ ਇਹਦਾ ਮਤਲਬ ਅਮਰੀਕਾ ਤਾਂ ਪਹਿਲਾਂ ਹੀ ਸੀਗਾ, ਬਸ ਇਹ ਹੈ ਕਿ ਅਮਰੀਕਾ ਤੱਕ ਕੋਈ ਪਹੁੰਚਿਆ ਨਹੀਂ ਸੀ, ਉਹ ਡਿਸਕਵਰ ਹੈ। ਇਨਵੈਂਟ ਜਿਹੜਾ ਹੁੰਦਾ ਕੋਈ ਇਸ ਤਰ੍ਹਾਂ ਦੀ ਚੀਜ਼ ਜਿਹੜੀ ਹੈ ਹੀ ਨਹੀਂ ਸੀ ਧਰਤੀ ਤੇ, ਜਿਵੇਂ ਬਲਬ ਬਣਾਇਆ, ਬਲਬ ਪਹਿਲਾਂ ਹੈ ਨਹੀਂ ਸੀਗੇ, ਠੀਕ ਹੈ। ਬਲਬ ਤੁਸੀਂ ਜਿਹੜੇ ਹੈਗੇ ਆ ਬਣਾਏ ਆ, ਇਹ ਜਮੀ ਨਵੀਂ ਖੋਜ ਸੀ, ਤਾਂ ਬਲਬ ਜਿਹੜਾ ਹੈ ਇਨਵੈਂਟ ਹੋਇਆ, ਠੀਕ।
ਲਾਸਟ ਵਨ, ਇਹ ਵੀ ਕਾਮਨ ਆ, ਅਰਨ ਤੇ ਗੇਨ। ਅਰਨ ਹੁੰਦਾ, ਅਰਨ ਦਾ ਮਤਲਬ ਹੈ ਕਮਾਉਣਾ, ਗੇਨ ਦਾ ਮਤਲਬ ਹੁੰਦਾ ਵੈਸੇ ਪ੍ਰਾਪਤ ਕਰਨਾ ਜਾਂ ਹਾਸਲ ਕਰਨਾ। ਅਰਨ ਹੁੰਦਾ ਕਿਸੇ ਚੀਜ਼ ਵਾਸਤੇ ਜਦੋਂ ਤੁਸੀਂ ਮਿਹਨਤ ਕਰਦੇ ਆ, ਐਫਰਟ ਕਰਦੇ ਆ, ਠੀਕ ਹੈ। ਜਿਵੇਂ ਪੈਸਾ ਕਮਾਉਣ ਵਾਸਤੇ ਮਿਹਨਤ ਲੱਗਦੀ ਆ, ਐਫਰਟ ਲੱਗਦੇ ਆ, ਇੱਜ਼ਤ ਕਮਾਉਣ ਵਾਸਤੇ ਮਿਹਨਤ ਲੱਗਦੀ ਆ, ਐਫਰਟ ਲੱਗਦੇ ਆ, ਤਾਂ ਇਹ ਤੁਸੀਂ ਚੀਜ਼ਾਂ ਅਰਨ ਕਰਦੇ ਆ। ਗੇਨ ਹੁੰਦਾ ਜਿਹੜੀਆਂ ਚੀਜ਼ਾਂ ਤੁਹਾਨੂੰ ਸਹਿ ਸੁਭਾਈ ਮਿਲ ਜਾਂਦੀਆਂ ਓਵਰ ਦਾ ਟਾਈਮ। ਜਿਵੇਂ ਹੁਣ ਤੁਸੀਂ ਕੰਪਿਊਟਰ ਤੇ ਵੀ ਤੁਹਾਡਾ ਕੋਈ ਕੰਮ ਇਸ ਤਰ੍ਹਾਂ ਦਾ ਜਿਹਦੇ 'ਚ ਤੁਸੀਂ ਤਾਂ ਸਾਰੀ ਦਿਹਾੜੀ ਬੈਠ ਕੇ ਹੀ ਕਰਨਾ। ਹੁਣ ਕਿਉਂਕਿ ਤੁਸੀਂ ਬੈਠੇ ਰਹਿੰਦੇ ਆ ਤਾਂ ਤੁਸੀਂ ਕੋਈ ਤੁਹਾਡੀ ਫਿਜ਼ੀਕਲ ਐਕਟੀਵਿਟੀ ਨਹੀਂ ਹੁੰਦੀ, ਤੋਰਾ ਫੇਰਾ ਨਹੀਂ ਹੁੰਦਾ, ਐਕਸਰਸਾਈਜ਼ ਨਹੀਂ ਹੁੰਦੀ, ਤਾਂ ਤੁਹਾਡਾ weight ਵੱਧ ਗਿਆ ਬੈਠੇ ਬੈਠਿਆਂ ਦਾ ਦਸ ਬਾਰਾਂ ਕਿਲੋ। ਤੇ ਇਹਦਾ ਮਤਲਬ ਤੁਸੀਂ ਜਿਹੜਾ ਹੈ ਬੈਠੇ ਬੈਠਿਆਂ ਨੇ weight gain ਕੀਤਾ। ਤੁਸੀਂ weight ਵਧਾਉਣ ਵਾਸਤੇ ਕੋਈ ਕੋਸ਼ਿਸ਼ ਨਹੀਂ ਕੀਤੀ, ਮਿਹਨਤ ਨਹੀਂ ਕੀਤੀ, ਆਪਣੇ ਆਪ ਹੀ ਵਧ ਗਿਆ, ਠੀਕ ਹੈ। Weight gain ਹੋ ਗਿਆ ਤੁਹਾਡਾ, weight earn ਨਹੀਂ ਹੋਇਆ। ਪੈਸਾ, ਪੋਜੀਸ਼ਨ, ਰੁਤਬਾ, ਇੱਜ਼ਤ, ਇਹ ਅਰਨ ਕੀਤੀਆਂ ਜਾਂਦੀਆਂ, weight gain ਕੀਤਾ ਜਾਂਦਾ, ਠੀਕ ਹੈ। ਤਾਂ ਇਹ ਪੰਦਰਾਂ ਕੁ ਜਿਹੜੇ Near synonyms ਸੀਗੇ, ਜਿਹੜੇ ਆਮ ਤੌਰ ਤੇ ਬੱਚੇ, ਆਮ ਲੋਕ ਜਿਹੜੇ ਹੈਗੇ, ਆਪਾਂ ਇਹਨਾਂ ਨੂੰ ਸਿਨੋਨਿਮ ਸਮਝ ਕੇ ਵਰਤ ਲੈਂਦੇ ਆ, ਪਰ ਇਹ ਐਕਚੁਅਲੀ ਇਹ ਸਿਨੋਨਿਮ ਨਹੀਂ ਹੈਗੇ। ਇਹਨਾਂ ਦੋਵਾਂ ਇਹਨਾਂ ਦੇ ਮੀਨਿੰਗ ਅਲੱਗ-ਅਲੱਗ ਆ, ਠੀਕ ਹੈ। ਇਹ ਟੌਪਿਕ ਜਿਹੜਾ ਹੈ ਵੈਸੇ Near synonyms ਦਾ ਬਹੁਤ ਵੱਡਾ ਗਾ, ਇਹਦੇ ਤੇ ਤਾਂ ਆਪਾਂ ਪੂਰੀ ਸੀਰੀਜ਼ ਹੀ ਚਲਾਵਾਂਗੇ, ਰਾਈਟ? ਕਿਉਂਕਿ ਇਹਦੇ ਬਹੁਤ ਜੋੜੇ ਹੈਗੇ ਆ, ਬਹੁਤ ਪੇਅਰਸ ਹੈਗੇ ਆ Near synonyms ਦੇ, ਜਿਹੜੇ ਆਪਾਂ ਅੱਗੇ ਚੱਲ ਕੇ ਕਰਦੇ ਆ। ਤਾਂ ਅਗਰ ਕੰਟੈਂਟ ਸਾਡਾ ਪਸੰਦ ਆਵੇ ਤਾਂ ਚੈਨਲ ਨੂੰ ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ, ਠੀਕ ਹੈ। ਔਰ ਅੱਗੇ ਕਿਸ ਟੌਪਿਕ ਤੇ ਤੁਹਾਨੂੰ ਵੀਡੀਓ ਚਾਹੀਦੀ ਆ, ਹੋ ਸਕੇ ਤਾਂ ਉਹਦੇ ਤੇ ਵੀ ਜਿਹੜਾ ਹੈ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਕਮੈਂਟ ਕਰ ਸਕਦੇ ਆ ਕਿ ਟੌਪਿਕ ਕਿਹੜੇ ਤੇ ਵੀਡੀਓ ਬਣਾਉਣੀ ਆ ਅੱਗੇ, ਠੀਕ। Thank you.